ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਛਿਆਨਵਾਂ ਦਿਨ, ਸੌ ਦਿਨ ਸੌ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਦਲਜੀਤ ਭਾਜੀ ਵਰਗਾ ਦੇਸੀ ਪਰਨਾ, ਜਿਹੜਾ ਦੋਨਾਂ ਸਾਈਡਾਂ ਤੇ ਇਸ ਤਰੀਕੇ ਨਾਲ ਲੜ ਛੱਡ ਕੇ ਉਹਨਾਂ ਨੇ ਸਜਾਇਆ ਹੁੰਦਾ ਆ, ਤੇ ਉਹ ਸਜਾ ਕੇ ਦਿਖਾਵਾਂਗੇ। ਪੂਰੀ ਡਿਟੇਲ ਦੇ ਵਿੱਚ ਹੋਵੇਗੀ, ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀਆਂ ਚੀਜ਼ਾਂ ਤੁਹਾਨੂੰ ਸਟੈਪ ਬਾਏ ਸਟੈਪ ਦੱਸੀਆਂ ਜਾਣਗੀਆਂ। ਉਸ ਤੋਂ ਪਹਿਲਾਂ ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲਾਂ ਸਿਰ ਦੇ ਵਿਚਕਾਰ ਇਸ ਤਰੀਕੇ ਨਾਲ ਜੂੜਾ ਕਰਕੇ ਨਾਲ ਕੰਘਾ ਸਾਹਿਬ ਨੂੰ ਅਸੀਂ ਸਜਾ ਲੈਣਾ ਹੈ। ਉਸ ਦੇ ਉੱਪਰੋਂ ਅੱਸੀ ਸੈਂਟੀਮੀਟਰ ਦਾ ਪਟਕਾ ਇਸ ਤਰੀਕੇ ਨਾਲ ਤੁਸੀਂ ਉਹ ਵੀ ਸਜਾ ਲੈਣਾ ਹੈ। ਗੱਲ ਕਰਦੇ ਹਾਂ ਹੁਣ ਬੇਸ ਦੀ। ਜੇ ਤੁਸੀਂ ਡਾਇਰੈਕਟ ਕੇਸਾਂ ਉੱਤੇ ਇਹੋ ਜਿਹਾ ਪੰਨਾ ਸਜਾਓਗੇ ਤਾਂ ਉਹਦੇ ਖਿਸਕਣ ਦੇ ਚਾਂਸ ਵੱਧ ਜਾਂਦੇ ਹੁੰਦੇ ਆ। ਜੇ ਨੀਚੇ ਤੁਸੀਂ ਕੋਈ ਛੋਟਾ ਜਿਹਾ ਬੇਸ ਬੰਨ੍ਹ ਲਓਗੇ ਤਾਂ ਪਟਕੇ ਦੀ ਗ੍ਰਿਪ ਆ ਜਿਹੜੀ ਉਹ ਜ਼ਿਆਦਾ ਮਜ਼ਬੂਤ ਬਣੀ ਰਹੇਗੀ। ਭਾਵੇਂ ਤੁਸੀਂ ਪਟਕਾ ਲੂਜ਼ ਸਜਾਓ, ਭਾਵੇਂ ਸਜਾਓ ਟਾਈਟ, ਉਹ ਕਦੀ ਵੀ ਖਿਸਕੇਗਾ ਨਹੀਂ ਆਪਣੀ ਜਗ੍ਹਾ ਤੋਂ। ਇਸ ਤਰੀਕੇ ਨਾਲ ਫਿਰ ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰਕੇ ਦੋਨੋਂ ਪੱਲੇ ਬਰਾਬਰ ਕਰਕੇ ਇਹਨੂੰ ਆਪਾਂ ਐਜ਼ it is ਗੋਲ ਘੁਮਾ ਦੇਣਾ ਆ ਤੇ ਬਾਕੀ ਬਸ ਦੇ ਪੱਲੇ ਨੂੰ ਅੰਦਰ ਕਰ ਦੇਣਾ ਆ। ਬਸ ਇੱਕ ਗੱਲ ਦਾ ਧਿਆਨ ਰੱਖਿਓ ਕਿ ਪੰਨਾ ਤੁਹਾਡਾ ਥੋੜ੍ਹਾ ਜਿਹਾ ਟਾਈਟ ਹੋਣਾ ਚਾਹੀਦਾ ਹੈ, ਜਿਹੜਾ ਆਪਣੀ ਜਗ੍ਹਾ ਤੇ ਗ੍ਰਿਪ ਬਣਾਈ ਰੱਖੇ। ਤੇ ਇਹਦੇ ਉੱਪਰੋਂ ਜੀ ਹੁਣ ਆਪਾਂ ਡੱਬੀ ਵਾਲਾ ਪੰਨਾ ਤੁਹਾਨੂੰ ਇਸ ਸ਼ੇਪ ਦੇ ਵਿੱਚ ਸਜਾ ਕੇ ਦਿਖਾਵਾਂਗੇ। ਦੇਖੋ ਆਪਣਾ ਇਹ ਸਾਢੇ ਤਿੰਨ ਮੀਟਰ ਦਾ ਕੱਪੜਾ ਆ, ਜਿਹੜਾ ਧਾਗੇ ਵਾਲਾ ਹਿੱਸਾ ਰੱਖ ਕੇ ਇਹਨੂੰ ਉੱਪਰੋਂ ਹੀ ਦੋਹਰਾ ਕਰ ਲਿਆ ਸੀ, ਫਿਰ ਇਸ ਤਰੀਕੇ ਨਾਲ ਇਹਨੂੰ ਇਕੱਠਾ ਕਰਦੇ ਜਾਵਾਂਗੇ। ਇਹ ਸਾਡਾ ਹੋਊਗਾ ਲੜ ਜਿਹੜਾ ਅਸੀਂ ਛੱਡਣਾ ਆ, ਤੇ ਇਹ ਲੜ ਜਿੰਨਾ ਕੁ ਛੱਡਣਾ ਆ ਉਨਾ ਕੁ ਇਹਨੂੰ ਬਣਾ ਲੈਣਾ ਹੈ ਸਹੀ ਢੰਗ ਨਾਲ। ਸਾਂਝਾ ਹਿੱਸਾ ਪਿੱਛੇ ਰੱਖਣਾ ਆ ਤੇ ਖੁੱਲ੍ਹਾ ਹਿੱਸਾ ਮੋਹਰੇ ਰੱਖਣਾ ਹੈ। ਇਸ ਗੱਲ ਦਾ ਧਿਆਨ ਰੱਖਿਓ ਕਿਉਂਕਿ ਪਹਿਲਾਂ ਹੀ ਅਸੀਂ ਸਿਰ ਨੂੰ ਢੱਕ ਲੈਣਾ ਆ। ਹੱਥ 'ਚ ਲੜ ਨੂੰ ਫੜ ਕੇ ਰੱਖਣਾ ਹੈ ਖੱਬੇ ਹੱਥ 'ਚ, ਤੇ ਉਦ ਤੱਕ ਨਹੀਂ ਛੱਡਣਾ ਜਦ ਤੱਕ ਅਸੀਂ ਲੜ ਘੁਮਾ ਕੇ ਇਹਦੇ ਉੱਪਰੋਂ ਜੀ ਲਾ ਨਹੀਂ ਦਿੰਦੇ ਹੈਗੇ। ਤੇ ਸਿਰ ਨੂੰ ਦੇਖੋ ਆਪਾਂ ਮੂੰਹ ਜਿੰਨਾ ਲੰਬਾ ਹੀ ਲੜ ਰੱਖਣਾ ਹੈ। ਦੇਖੋ ਕਿੰਨਾ ਕੁ ਨੀਵਾਂ ਰੱਖਣਾ, ਇੰਨਾ ਲੜ ਰੱਖਣਾ ਜਿੰਨਾ ਕੁ ਤੁਹਾਡਾ ਮੂੰਹ ਨੀਚੇ ਨੂੰ ਹੈਗਾ ਆ ਫੇਸ ਦੇ ਸਾਈਜ਼ ਦੇ ਅਕੋਰਡਿੰਗ। ਤੇ ਪਿਛਲੇ ਹਿੱਸੇ ਤੋਂ ਲੜ ਨੂੰ ਦੇਖੋ ਆਪਾਂ ਨੀਚੇ ਨੂੰ ਕਿੰਨਾ ਖੋਲ੍ਹਣਾ ਹੈ, ਜਿੰਨਾ ਕੁ ਆਪਾਂ ਪਿੱਛੇ ਤੱਕ ਸਿਰ ਢੱਕਣਾ ਹੈ। ਇਸ ਜਗ੍ਹਾ ਤੋਂ ਖੋਲ੍ਹ ਕੇ ਪੱਲੇ ਨੂੰ ਨੀਚੇ ਤੱਕ ਕਰ ਦੇਣਾ ਹੈ। ਫਿਰ ਆਪਣਾ ਸਿਰ ਲਗਭਗ ਪਹਿਲਾਂ ਹੀ ਪੂਰਾ ਢੱਕਿਆ ਜਾਊਗਾ। ਇਹ ਜਗ੍ਹਾ ਤੋਂ ਲੜ ਨੂੰ ਖਿੱਚ ਕੇ ਦੇਖੋ ਹੁਣ ਸੱਜੇ ਪਾਸੇ ਉਹ ਲੜ ਨੂੰ ਖਿੱਚ ਕੇ ਲੈ ਕੇ ਆਉਣਾ। ਇੱਕ ਲੜ ਫੜਨਾ ਹੈ ਜਿਹੜਾ ਤੁਸੀਂ ਐਨ ਅੱਖ ਦੇ ਕੋਲੋਂ ਲੈ ਕੇ ਜਾਣਾ ਹੈ, ਭਰਵੱਟੇ ਦੇ ਕੋਲੋਂ, ਤੇ ਕੰਨ ਪੂਰਾ ਢੱਕਣਾ ਹੈ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਤੇ ਲੜ ਤੁਹਾਡਾ ਕੰਨ ਤੋਂ ਥੋੜ੍ਹਾ ਜਿਹਾ ਅੱਗੇ ਹੋਣਾ ਚਾਹੀਦਾ ਹੈ। ਜੇ ਲੜ ਤੁਸੀਂ ਕੰਨ ਦੇ ਉੱਤੇ ਰੱਖੋਗੇ ਤਾਂ ਕੰਨ ਨੂੰ ਜ਼ਿਆਦਾ ਦੱਬ ਦੇਣਾ ਹੈ ਇਸ ਲੜ ਨੇ। ਤੇ ਸੱਜੇ ਪਾਸੇ ਉਹ ਲੜ ਨੂੰ ਪਿੱਛੋਂ ਜੀ ਘੁਮਾ ਕੇ ਲੈ ਕੇ ਆਵਾਂਗੀ। ਤੁਸੀਂ ਪੰਨਾ ਸਾਰਾ ਸਿੱਧਾ ਸਿੱਧਾ ਹੀ ਸਜਾਣਾ ਆ, ਰੇਬ ਪੰਨਾ ਨਹੀਂ ਸਜਾਣਾ ਹੈਗਾ, ਸਿੱਧਾ ਪੰਨਾ ਹੀ ਸਜਾਣਾ ਹੈ, ਕੰਨੀਆਂ ਬਰਾਬਰ ਕਰਕੇ, ਜਿੱਦਾਂ ਅਸੀਂ ਦੁਮਾਲਾ ਸਾਹਿਬ ਨੂੰ ਸਜਾਉਂਦੇ ਹੁੰਦੇ ਆ। ਤੇ ਇਸ ਤਰੀਕੇ ਨਾਲ ਸੱਜੇ ਪਾਸੇ ਉਹ ਕੰਨ ਨੂੰ ਉਨਾ ਹੀ ਢੱਕ ਕੇ ਇਸ ਤਰੀਕੇ ਨਾਲ ਟੇਢੀ ਵੀ ਬਣਾਉਣੀ ਆ ਤੇ ਲੜ ਨੂੰ ਥੋੜ੍ਹਾ ਜਿਹਾ ਪਿੰਚ ਕਰਕੇ ਸਿੱਧੇ ਸਿੱਧੇ ਜੇ ਦੋ ਤਿੰਨ ਵੱਟ ਜੇ ਬਣਾ ਕੇ ਇਹਨੂੰ ਰੱਖ ਦੇਣਾ ਆ। ਵਟਾਂ ਵੱਲ ਜ਼ਿਆਦਾ ਧਿਆਨ ਨਹੀਂ ਰੱਖਣਾ, ਜ਼ਿਆਦਾ ਧਿਆਨ ਰੱਖਾਂਗੇ ਅਸੀਂ ਸ਼ੇਪ ਵੱਲ, ਕਿਉਂਕਿ ਦੇਖੋ ਅਸੀਂ ਇਹੋ ਜਿਹੇ ਪੰਨੇ ਸਜਾਉਣ ਵੇਲੇ ਨਾ ਜ਼ਿਆਦਾ ਸ਼ੇਪ ਵੱਲ ਹੀ ਧਿਆਨ ਦੇਣਾ ਚਾਹੀਦਾ ਹੈ ਬੰਦੇ ਨੂੰ, ਕਿਉਂਕਿ ਵੱਟ ਐਜ਼ it ਜਿੱਦਾਂ ਬਣ ਬਣਦੇ ਆ ਉੱਦਾਂ ਹੀ ਤੁਸੀਂ ਛੱਡ ਦੇਣੇ ਆ। ਪਰਨੇ ਨੂੰ ਤੁਸੀਂ ਥੋੜ੍ਹਾ ਜਿਹਾ ਫੁੱਲਮਾ ਸਜਾਉਣ ਦੀ ਕੋਸ਼ਿਸ਼ ਕਰਨੀ ਆ ਤੇ ਥੋੜ੍ਹਾ ਜਿਹਾ ਢਿੱਲਾ ਸਜਾਉਣ ਦੀ ਕੋਸ਼ਿਸ਼ ਕਰਨੀ ਆ, ਤਾਂ ਹੀ ਤੁਹਾਨੂੰ ਦੇਖਣ ਨੂੰ ਥੋੜ੍ਹਾ ਜਿਹਾ ਦੇਸੀ ਲੁੱਕ ਦੇ ਵਿੱਚ ਲੱਗੇਗਾ। ਜ਼ਿਆਦਾ ਟਾਈਟ ਨਹੀਂ ਸਜਾਣਾ ਹੈਗਾ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਪਿੰਚ ਕਰਕੇ ਉੱਪਰਲੇ ਲੜ ਨੂੰ ਥੋੜ੍ਹਾ ਗੁਲਾਈ ਦੇ ਵਿੱਚ ਲਾਣਾ ਆ। ਧਿਆਨ ਰੱਖਿਓ ਪੰਨਾ ਇਸ ਅਕੋਰਡਿੰਗ ਸਜਾਉਣਾ ਸ਼ੁਰੂ ਕਰਿਓ ਕਿ ਤੁਹਾਡਾ ਆਖਰੀ ਲੜ ਸੱਜੇ ਪਾਸੇ ਕੰਨ ਦੇ ਨੀਚੇ ਆ ਕੇ ਖਤਮ ਹੋਵੇ। ਸਾਈਜ਼ ਥੋੜ੍ਹਾ ਮੈਟਰ ਕਰੂਗਾ ਇਸ ਚੀਜ਼ ਦੇ ਵਿੱਚ।
ਬਾਕੀ ਜਦੋਂ ਤੁਸੀਂ ਦੋ ਤਿੰਨ ਵਾਰੀ ਸਜਾ ਲਓਗੇ, ਉਸ ਹਿਸਾਬ ਨਾਲ ਢਿੱਲਾ ਟਾਈਟ ਸਜਾ ਕੇ ਲੜ ਨੂੰ ਪੂਰਾ ਕਰ ਲਿਓ। ਤੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਇਸ ਚੀਜ਼ ਨੂੰ ਥੋੜਾ ਧਿਆਨ ਦੇ ਵਿੱਚ ਰੱਖਿਓ। ਤੇ ਲੜ ਦੇਖੋ ਹੁਣ ਗੋਲਾਈ ਦੇ ਵਿੱਚ ਲੈ ਕੇ ਆਇਆ, ਥੋੜਾ ਸੱਜੇ ਪਾਸਿਓਂ ਨੀਵਾਂ ਲੈ ਕੇ ਆਣਾ ਲੜ ਤੇ ਖੱਬੇ ਪਾਸੇ ਨੂੰ ਥੋੜਾ ਉੱਚਾ ਲੈ ਕੇ ਜਾਣਾ ਇਹ ਲੜ। ਇਹਦੇ ਨਾਲ ਇਹ ਹੋਊਗਾ, ਜਦੋਂ ਆਪਾਂ ਪਿੱਛੋਂ ਹੀ ਘੁਮਾ ਕੇ ਲੜ ਲੈ ਕੇ ਆਵਾਂਗੇ ਨਾ, ਤਾਂ ਉਹ ਲਗਾਉਣ 'ਚ ਥੋੜਾ ਆਸਾਨੀ ਹੋਊਗੀ। ਇਹ ਮੇਰਾ ਛੇਵਾਂ ਸਟਾਈਲ ਆ ਜਿਹੜਾ ਮੈਂ ਦਲਜੀਤ ਭਾਜੀ ਵਰਗਾ ਸਜਾ ਕੇ ਦਿਖਾ ਰਿਹਾ। ਦਲਜੀਤ ਭਾਜੀ ਵਰਗੀ ਮੈਂ ਵਟਾ ਵਾਲੀ ਪੱਗ ਵੀ ਬੰਨ ਕੇ ਦਿਖਾ ਚੁੱਕਾ, ਵਟਾ ਵਾਲਾ ਪਰਨਾ ਵੀ ਬੰਨ ਕੇ ਦਿਖਾ ਚੁੱਕਾ, ਜਿਹੜੀ ਇਹਨਾਂ ਨੇ ਸੱਜਣ ਸਿੰਘ ਰੰਗਰੂਟ ਦੇ ਵਿੱਚ ਮੂਵੀ ਦੇ ਵਿੱਚ ਦਸਤਾਰ ਸਜਾਈ ਹੁੰਦੀ ਉਹ ਵੀ ਸਜਾ ਕੇ ਦਿਖਾ ਚੁੱਕਾ, ਪੰਜ ਲੜਾਂ ਵਾਲੀ ਪਟਿਆਲਾ ਸ਼ਾਹੀ ਦਸਤਾਰ ਵੀ ਸਜਾ ਕੇ ਦਿਖਾ ਚੁੱਕਾ ਤੇ ਉਹਨਾਂ ਵਰਗਾ ਤੁਰਲਾ ਵੀ ਸਜਾ ਕੇ ਦਿਖਾ ਚੁੱਕਾ। ਉਹਨਾਂ ਸਾਰਿਆਂ ਦੇ ਲਿੰਕ ਤੁਸੀਂ ਨੀਚੇ ਡਿਸਕ੍ਰਿਪਸ਼ਨ 'ਚ ਜਾ ਕੇ ਦੇਖ ਸਕਦੇ ਹੋ। ਹੁਣ ਦੇਖੋ ਸੱਜੇ ਪਾਸੇ ਇਸ ਲੜ ਨੂੰ ਚੰਗੀ ਤਰ੍ਹਾਂ ਇਕੱਠਾ ਕੀਤਾ ਆ, ਜਿੱਥੇ ਕੰਨ ਆ, ਕੰਨ ਤੋਂ ਥੋੜਾ ਅੱਗੇ ਨੂੰ ਪੱਲੇ ਨੂੰ ਚੱਕ ਕੇ ਇਸ ਤਰੀਕੇ ਨਾਲ ਅੰਦਰ ਕਰਨਾ ਆ। ਇਹਦੇ ਨਾਲ ਤੁਹਾਡਾ ਜਿਹੜਾ ਦੋਨਾਂ ਸਾਈਡਾਂ ਤੋਂ ਕੱਪੜਾ ਹੋਊਗਾ ਬਰਾਬਰ ਬਾਹਰ ਨੂੰ ਹੋਏਗਾ ਤੇ ਇਸ ਲੜ ਨੂੰ ਪਿੱਛੇ ਤੱਕ ਅੰਦਰ ਨੂੰ ਕਰ ਦਿਓ, ਜਿਹਦੇ ਨਾਲ ਇਹਦੇ ਨਾਲ ਨਾ ਢਿੱਲਾਪਨ ਨਿਕਲ ਜੂਗਾ ਥੋੜਾ ਜਿਹਾ ਤੇ ਦੇਖਣ ਨੂੰ ਥੋੜਾ ਜ਼ਿਆਦਾ ਵਧੀਆ ਲੱਗੇਗਾ ਇਸ ਹਿੱਸੇ ਤੋਂ। ਤੇ ਅੱਜ ਸਾਡਾ ਸੀਗਾ ਛਿਆਨਵਾਂ ਦਿਨ ਤੁਹਾਨੂੰ ਰੋਜ਼ ਅਲੱਗ-ਅਲੱਗ ਟਾਈਪ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਦੇਖੋ ਮੇਰੇ ਵੀਰੋ, ਆਪਾਂ ਲਗਾਤਾਰ ਪਿਛਲੇ ਛਿਆਨਵੇਂ ਦਿਨਾਂ ਤੋਂ ਤੁਹਾਨੂੰ ਰੋਜ਼ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਜਾ ਕੇ ਦਿਖਾ ਰਹੇ ਹਾਂ ਤੇ ਤੁਹਾਨੂੰ ਨਾਲ ਨਾਲ ਸਿਖਾ ਵੀ ਰਹੇ ਹਾਂ। ਤੇ ਇਸ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਜ਼ਰੂਰੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਦੁਆਰਾ ਦਿੱਤੀਆਂ ਗਈਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ ਤੇ ਵੀਡੀਓ 'ਚ ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਉਹ ਵੀ ਸਾਨੂੰ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਹੁਣ ਦੇਖੋ ਤੁਸੀਂ ਸ਼ੇਪ ਨੂੰ ਸਹੀ ਕਰਨ ਤੋਂ ਬਾਅਦ 'ਚੋਂ ਦੋਨਾਂ ਸਾਈਡਾਂ ਤੋਂ ਪੱਲੇ ਆ ਜਿਹੜੇ ਚੰਗੀ ਤਰ੍ਹਾਂ ਖੋਲ ਲੈਣੇ ਆ। ਖੋਲਣ ਦਾ ਇਹ ਮਤਲਬ ਹੋਊਗਾ ਕਿ ਦੇਖਣ ਨੂੰ ਥੋੜੇ ਫੁੱਲਮੇ ਫੁੱਲਮੇ ਜਾਂ ਲੜ ਖੁੱਲਵੇਂ ਹੋਣੇ ਚਾਹੀਦੇ ਨੇ ਤੇ ਸ਼ੇਪ ਨੂੰ ਥੋੜਾ ਗੋਲ ਕਰਾਂਗੇ। ਪਿਓਰ ਦੇਸੀ ਸ਼ੇਪ ਦੇ ਵਿੱਚ ਲੱਗਣਾ ਚਾਹੀਦਾ। ਜੇ ਤੁਹਾਨੂੰ ਕੋਈ ਲੜ ਢਿੱਲਾ ਜਿਹਾ ਲੱਗਦਾ ਨਾ ਤਾਂ ਕੋਈ ਫਰਕ ਨਹੀਂ ਪੈਂਦਾ ਉਸ ਚੀਜ਼ ਨਾਲ, ਢਿੱਲਾ ਹੀ ਰਹਿਣ ਦਿਓ ਉਹਨੂੰ, ਠੀਕ ਹੈ। ਜ਼ਿਆਦਾ ਵਧੀਆ ਲੱਗਦਾ ਫਿਰ ਉਹ ਦੇਖਣ ਨੂੰ, ਫਿਰ ਦੇਸੀ ਲੁੱਕ ਨਹੀਂ ਰਹਿੰਦੀ ਜੇ ਤੁਸੀਂ ਜ਼ਿਆਦਾ ਸਫਾਈ ਦੇਣ ਲੱਗ ਗਏ। ਤੇ ਦੋਨੋਂ ਲੜਾਂ ਨੂੰ ਅਸੀਂ ਚੰਗੀ ਤਰ੍ਹਾਂ ਖੋਲਾਂਗੇ ਕਿ ਇਹ ਥੋੜ੍ਹੇ ਜਿਹੇ ਫੁੱਲਮੇ ਫੁੱਲਮੇ ਜਿਹੇ ਲੱਗਣ, ਜਿੰਨਾ ਦੇਖਣ 'ਚ ਥੋੜ੍ਹੀ ਲੁੱਕ ਇਹਦੀ ਬੈਟਰ ਲੱਗੇਗੀ। ਤੇ ਦੋਨਾਂ ਸਾਈਡਾਂ ਤੋਂ ਕੱਪੜਾ ਤੁਹਾਡਾ ਬਰਾਬਰ ਨੀਵਾਂ ਜਿਹਾ ਹੋਣਾ ਚਾਹੀਦਾ ਹੈ। ਤੇ ਇਸ ਤਰ੍ਹਾਂ ਫੁਲਾਉਣ ਤੋਂ ਬਾਅਦ ਚੋਂ ਤੁਸੀਂ ਹੁਣ ਦਸਤਾਰ ਨੂੰ ਹਰ ਇੱਕ ਹਿੱਸੇ ਤੋਂ ਦੇਖ ਸਕਦੇ ਹੋ। ਦੇਖੋ ਪਹਿਲਾਂ ਤਾਂ ਫਰੰਟ ਤੋਂ ਦੇਖੋ, ਹੈਗਾ ਇਹ ਪਰਨਾ ਹੀ ਆ, ਮੈਂ ਦਸਤਾਰ ਵਰਡ ਯੂਜ਼ ਕਰ ਰਿਹਾ ਵਿੱਚ ਬਾਰ-ਬਾਰ। ਤੇ ਇਹਨੂੰ ਧਿਆਨ ਨਾਲ ਦੇਖੋ ਤੁਸੀਂ, ਹਰ ਇੱਕ ਹਿੱਸੇ ਤੋਂ ਦੋਨੋਂ ਲੜ ਤੁਹਾਡੇ ਬਰਾਬਰ ਬਾਹਰ ਨੇ। ਉੱਪਰੋਂ ਵੀ ਆਪਾਂ ਸਿਰ ਨੂੰ ਢੱਕਿਆ ਹੋਇਆ, ਪਹਿਲਾਂ ਹੀ ਢੱਕ ਲਿਆ ਸੀਗਾ ਸਟਾਰਟਿੰਗ ਦੇ ਵਿੱਚ। ਤੇ ਹੁਣ ਸੱਜੇ ਪਾਸਿਓਂ ਦੇਖ ਸਕਦੇ ਹੋ। ਤੇ ਹੁਣ ਜੇਕਰ ਤੁਸੀਂ ਮੇਰੇ ਵੀਰੋ hundred day hundred different styles of turban challenge ਦੇ ਵਿੱਚ ਸਾਡਾ ਸਾਥ ਦੇਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਡਿਸਕ੍ਰਿਪਸ਼ਨ 'ਚ ਨੇ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਤੇ ਸਾਡੇ ਸਪੋਰਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।